ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਮੈਂ ਤੁਹਾਡਾ ਆਪਣਾ ਗੁਰਮੀਤ ਸਿੰਘ ਜੀਐਸ ਮੋਟਰ ਤਲਵੰਡੀ ਸਾਬੋ ਤੋਂ ਜੀ। ਆਪਾਂ ਇੱਕ ਗੱਡੀ ਦੀ ਵੀਡੀਓ ਪਾਈ ਸੀ ਜੀ ਆਲਟੋ, ਜਿਹੜੀ ਕਿ ਪਾਈ ਸੀ ਪਚੱਤਰ ਹਜ਼ਾਰ ਰੁਪਏ ਦੀ। ਸੋ ਆਪਣੇ ਕੋਲੇ ਬਾਈ ਜੀ ਆਈ ਨੇ ਜੀ, ਬਾਈ ਜੀ ਆਈ ਨੇ ਆਪਣੇ ਕੋਲੇ ਬਾਬਾ ਜੀ ਦੇ ਨਾਲ। ਕਾਫੀ ਥਾਵਾਂ ਤੇ ਉਹਨਾਂ ਨੇ ਗੱਡੀਆਂ ਦੇਖੀਆਂ ਜੀ ਤੇ ਆਪਾਂ ਉਹਨਾਂ ਨੂੰ ਬਾਈ ਨੂੰ ਜਿਹੜੀ ਗੱਡੀ ਇਹ ਦਿੱਤੀ ਹੈ ਜੀ ਆਲਟੋ, ਬਹੁਤ ਹੀ ਸੋਹਣੀ ਕੰਡੀਸ਼ਨ ਦੀ ਕਾਰ ਸੀ। ਆਪਾਂ ਇੱਕ ਜਿਹੜੀ ਪਹਿਲਾਂ ਗੱਡੀ ਦੀ ਵੀਡੀਓ ਵੀ ਪਾਈ ਸੀ, ਚੈੱਕ ਕਰ ਸਕਦੇ ਹੋ। ਸੋ ਉਹਨਾਂ ਨੂੰ ਆਪਣੇ ਜੀਐਸ ਮੋਟਰ ਦੀ ਸਰਵਿਸ ਕਿਵੇਂ ਲੱਗੀ, ਆਪਾਂ ਸਾਰੀ ਗੱਲਬਾਤ ਕਰਾਂਗੇ ਬਾਬਾ ਜੀ ਨਾਲ। ਕਾਫੀ ਦਿਨ ਪਹਿਲਾਂ ਵੀ ਆਪਣੇ ਜਿਹੜਾ ਗੱਡੀ ਦਾ ਕੰਮ ਕਰਵਾ ਕੇ ਲੈ ਕੇ ਗਏ ਸੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹੋਰ ਬਾਬਾ ਜੀ ਠੀਕ ਹੋ?
ਹਾਂ ਵਧੀਆ, ਆਪਣੀ ਦੱਸੋ।
ਕਿਹੜੀ ਕਿਹੜੀ ਥਾਂ ਦੇਖੀ ਸੀ ਬਾਬਾ ਜੀ ਗੱਡੀ?
ਬਸ ਤਿੰਨ ਚਾਰ ਥਾਂ ਦੇਖੀ ਸੀ ਗੱਡੀ ਜੀ।
ਤਿੰਨ ਚਾਰ ਥਾਂ ਦੇਖੀ ਸੀ।
ਹਾਂ, ਵਧੀਆ ਕੋਈ ਲੱਗੀ ਨਹੀਂ ਕੋਈ ਸੋਹਣੀ।
ਠੀਕ ਹੈ ਜੀ। ਤੇ ਇਹ ਵਾਲੀ ਗੱਡੀ ਦੀ ਕੰਡੀਸ਼ਨ ਤੁਹਾਨੂੰ ਕਿਵੇਂ ਲੱਗੀ?
ਬਹੁਤ ਵਧੀਆ, ਸਾਫ਼ ਲੱਗੀ।
ਵਧੀਆ ਲੱਗੀ, ਪੂਰੀ ਸਾਫ਼ ਹੈ।
ਵਧੀਆ।
ਤੇ ਬਾਬਾ ਜੀ ਇਹ ਗੱਡੀ ਮਤਲਬ ਤੁਸੀਂ ਕਿਸ ਚੀਜ਼ ਬਾਰੇ ਲੈ ਕੇ ਜਾ ਰਹੇ ਹੋ?
ਹਾਂ, ਬਹੁਤ। ਆਹ ਆਪਣਾ ਸੁੱਖੀ ਮੁੰਡਾ ਪੇਰੋ ਕਬੱਡੀ ਖੇਡਦਾ, ਉਹਨੂੰ ਸਨਮਾਨਿਤ ਦੇਣੀ ਹੈ ਕੱਲ੍ਹ ਜੋਗਰ ਨੇ।
ਠੀਕ ਹੈ ਜੀ। ਅੱਛਾ, ਕੱਲ੍ਹ ਨੂੰ ਬਾਈ ਨੂੰ ਸਨਮਾਨਿਤ ਕਰਨੀ ਹੈ ਗੱਡੀ, ਕਬੱਡੀ ਖੇਡਦਾ ਬਾਈ ਹਨਾ।
ਸਨਮਾਨਿਤ ਕਰਨੀ ਗੱਡੀ। ਹਾਂ, ਕਬੱਡੀ ਖੇਡਦਾ।
ਠੀਕ ਹੈ ਜੀ। ਤੇ ਬਾਕੀ ਬਾਬਾ ਜੀ ਆਪਣੇ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਬਸ ਵਧੀਆ, ਚੰਗੀ ਡੀਲ ਲੱਗੀ ਸਾਨੂੰ। ਇੱਥੇ ਆਇਆ ਕਰੋ ਗੁਰਮੀਤ ਸਿੰਘ ਕੋਲੇ।
ਠੀਕ ਹੈ।
ਠੀਕ ਹੈ ਜੀ, ਕੰਮ ਬਹੁਤ ਵਧੀਆ ਇਹਨਾਂ ਦਾ, ਰਿਪੇਅਰਿੰਗ ਦਾ ਕੰਮ ਵੀ ਵਧੀਆ ਇਹਨਾਂ ਦਾ ਤੇ ਕੁੱਲ ਮਿਲਾ ਕੇ ਸਾਰਾ ਕੰਮ ਇਹਨਾਂ ਦਾ ਵਧੀਆ ਹੈਗਾ।
ਹਾਂਜੀ
ਵਧੀਆ ਡੀਲ ਲੱਗੀ ਸਾਨੂੰ, ਚੰਗਾ ਲੱਗਾ।
ਹਾਂਜੀ। ਹੋਰ ਬਾਈ ਸੁੱਖੀ, ਤੁਹਾਨੂੰ ਕਿਵੇਂ ਲੱਗੀ ਗੱਡੀ?
ਵਧੀਆ ਬਾਈ ਜੀ, ਬਹੁਤ ਵਧੀਆ ਲੱਗੀ ਬਈ।
ਤੇ ਬਾਈ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕਬੱਡੀ ਖੇਡਦੇ ਨੂੰ ਫਿਰ?
ਮੈਨੂੰ ਵੀ ਕਾਫੀ ਟਾਈਮ ਹੋ ਗਿਆ, ਅਠਾਈ ਕਿਲੋ ਤੋਂ ਸ਼ੁਰੂ ਕਰੀ ਸੀ।
ਅਠਾਈ ਕਿਲੋ ਸ਼ੁਰੂ ਕਰੀ ਸੀ। ਤੇ ਕਿੰਨੇ ਖੇਡ ਚੁੱਕੇ ਹੋ ਬਾਈ, ਮੰਨ ਲਓ ਵੀ ਕਿਹੜੇ ਕਿਹੜੇ ਨਾਮ ਜਿੱਤ ਚੁੱਕੇ ਹੋ?
ਨਾਮ ਬਈ ਬਸ ਨਗਦ ਰਾਸ਼ੀ ਬਸ ਜਾਂ ਸਨਮਾਨ ਚਾਹ ਮਿਲੀ ਆਪਣੀ ਪਹਿਲੀ ਗੱਡੀ ਮਿਲੀ ਹੈ ਸਨਮਾਨ ਹਾਂ ਬਈ।
ਮੈਂ ਪਹਿਲੀ ਗੱਡੀ ਤੁਹਾਨੂੰ ਮਿਲੀ ਹੈ ਤੇ ਅਸੀਂ ਵੀ ਉਹਦੇ ਵਾਸਤੇ ਲੱਕੀ ਆ ਵੀ ਤੁਸੀਂ ਪਹਿਲੀ ਗੱਡੀ ਸਾਡੇ ਤੋਂ ਲੈ ਕੇ ਗਏ ਹੋ ਹਨਾ।
ਹਾਂ ਬਈ, ਹਾਂਜੀ।
ਮਲੇਸ਼ੀਆ ਵੀ ਖੇਡ ਕੇ ਪਿੱਛੇ।
ਹਾਂ ਬਈ, ਬਾਹਰ ਤੇ।
ਅੱਛਾ, ਮਲੇਸ਼ੀਆ ਵੀ ਖੇਡੇ ਬਾਈ।
ਮਲੇਸ਼ੀਆ ਖੇਡ ਕੇ ਬਹੁਤ ਵਧੀਆ ਸੀ।
ਠੀਕ ਹੈ ਜੀ। ਚਲੋ ਬਹੁਤ ਵਧਾਈਆਂ ਬਾਈ ਜੀ ਤੁਹਾਨੂੰ। ਤੇ ਤੁਸੀਂ ਬਾਈ ਕਬੱਡੀ ਖੇਡਦੇ ਹੋ?
ਹਾਂਜੀ।
ਤੁਸੀਂ ਕਿੰਨੇ ਕਿਲੋਮੀਟਰ ਖੇਡਦੇ ਹੋ?
ਮੈਂ ਵੀ ਅੱਸੀ ਪਚਾਸੀ ਖੇਡਦਾ।
ਅੱਸੀ ਪਚਾਸੀ ਖੇਡਦੇ ਹੋ, ਮਤਲਬ ਅਲੱਗ-ਅਲੱਗ ਪਿੰਡਾਂ 'ਚ ਜਿਵੇਂ ਹੁੰਦਾ ਟੂਰਨਾਮੈਂਟ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਤੁਹਾਨੂੰ ਵਧੀਆ ਲੱਗੀ ਗੱਡੀ?
ਹਾਂ ਬਈ, ਪੂਰੀ ਵਧੀਆ ਗੱਡੀ।
ਪੂਰਾ ਸੈਟੀਸਫਾਈ ਹੋ?
ਹਾਂ ਬਈ।
ਚਲੋ ਬਹੁਤ ਵਧਾਈਆਂ ਜੀ ਤੁਹਾਨੂੰ। ਆ ਇੱਧਰ ਹੀ ਲਿਆਓ ਵੀਰੇ, ਫਰੰਟ ਤੇ ਲਿਆਓ ਥੋੜਾ ਕੈਮਰਾ, ਇੱਧਰ ਸਾਈਡ ਹੀ ਆ ਜਾਓ ਤੁਸੀਂ। ਲਓ ਬਾਬਾ ਜੀ ਆ ਜਾਓ ਬਾਈ, ਇੱਧਰ ਸਾਈਡ ਹੀ ਆ ਜਾਓ। ਲਓ ਜੀ ਵਧਾਈਆਂ ਆਪਣੇ ਭਰਾਵਾਂ ਨੂੰ, ਬਾਬਾ ਜੀ ਨੂੰ ਵਧਾਈਆਂ ਬਹੁਤ ਬਹੁਤ। ਤੇ ਅਸੀਂ ਲੱਕੀ ਹਾਂ ਕਿ ਸਾਡੇ ਤੋਂ ਬਾਬਾ ਜੀ ਨੇ ਗੱਡੀ ਖਰੀਦੀ ਹੈ ਤੇ ਬਾਈ ਨੂੰ ਜਿਹੜੀ ਮੰਨ ਲਓ ਵੀ ਸਨਮਾਨ ਹੋਣੀ ਹੈ ਗੱਡੀ। ਸੋ ਜੇ ਕਿਸੇ ਵੀਰ ਨੂੰ ਕੋਈ ਵੀ ਗੱਡੀ ਚਾਹੀਦੀ ਹੋਵੇ, ਤੁਸੀਂ ਆਪਣੇ ਕੋਲ ਆ ਸਕਦੇ ਹੋ, ਜੀਐਸ ਮੋਟਰਸ ਤਲਵੰਡੀ ਸਾਬੋ। ਸਤਿ ਸ਼੍ਰੀ ਅਕਾਲ।
ਦੇ ਰੇ ਰੇ ਨਾ।